ਲਓ ਵੀ ਮਿੱਤਰੋ, ਕਹਿੰਦੇ ਗੱਭਰੂ ਅੱਜ ਬਾਰਡਰ ਤੋਂ ਆਏ ਨੇ ਤੇ ਇੱਥੇ ਆ ਕੇ ਬਾਈ ਨੇ ਰੇਟ ਪਾਈ ਆ ਤੇ ਕਾਰ ਵੀ ਪੱਟੂ ਰੇਟ ਤੇ ਲੈ ਗਏ। ਬਾਰਡਰ ਵਾਲੇ ਬੰਦੇ ਹੁੰਦੇ ਕੱਬੇ ਆ। ਤੇ ਬਾਕੀ ਬਾਈ ਨੇ ਕਾਰਾਂ ਬਹੁਤ ਦੇਖੀਆਂ ਨੇ, ਬਾਈ ਨੇ ਸਾਰੀਆਂ ਕਾਰਾਂ ਦੇਖ ਕੇ ਪਰਖ ਕੇ ਕਹਿੰਦਾ ਵੀ ਹੁਣ ਉੱਥੇ ਚੱਲੀਏ। ਆ ਗਿਆ ਸਵਾਦ ਫਿਰ?
ਹਾਂਜੀ ਹਾਂਜੀ, ਬਿਲਕੁਲ ਬਿਲਕੁਲ, ਪੂਰਾ ਸਵਾਦ ਆ ਗਿਆ।
ਕਿੰਨਾ ਕੁ ਸਵਾਦ ਹੈ? ਆ ਗਿਆ ਬਾਰਡਰ ਤੋਂ ਆਇਆਂ ਦਾ, ਪੰਜਾਬ ਦੇ ਇੱਕ ਪਾ- ਦੂਜੇ ਪਾਸੇ ਤੋਂ ਆਇਆ ਹੋਣਾ।
ਮੈਂ ਕਿਹਾ ਵੀ ਬਾਈ ਜੀ, ਮੈਂ ਨਾ ਤੁਹਾਡੀਆਂ ਵੀਡੀਓ ਦੇਖ ਰਿਹਾ ਸੀਗਾ ਇੰਸਟਾਗ੍ਰਾਮ ਤੇ ਲਗਭਗ ਤਿੰਨ ਸਾਲਾਂ ਤੋਂ, ਤੇ ਮੈਂ ਸੋਚਿਆ ਵੀ ਗੱਡੀ ਲੈਣੀ ਤਾਂ ਬਾਈ ਹੋਰਾਂ ਕੋਲੋਂ ਲੈਣੀ ਏ, ਤੇ ਅੱਜ ਮੈਂ ਸਵੇਰ ਦਾ ਚੱਲਿਆ ਤੇ
ਅੱਛਾ, ਕਿੰਨਾ ਕਿੰਨਾ ਦੂਰ ਪੈ ਗਿਆ ਤੁਹਾਨੂੰ ਬਾਈ?
ਇਹ ਬਾਈ ਜੀ ਸਾਨੂੰ ਪੈ ਗਿਆ ਲਗਭਗ ਦੋ ਸੌ ਵੀਹ ਕਿਲੋਮੀਟਰ।
ਦੋ ਸੌ ਵੀਹ ਤੇ ਦੋ ਸੌ ਵੀਹ ਚੱਲ ਕੇ ਆਏ ਹੋ ਕਿਲੋਮੀਟਰ, ਤੇ ਉਰੇ ਆ ਕੇ ਮਾੜਾ ਮੋਟਾ ਰਾਹਤ ਮਿਲੀ, ਆਰਾਮ ਮਿਲਿਆ?
ਹੂੰ ਹਾਂਜੀ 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 ਹਾਂਜੀ, ਬਿਲਕੁਲ ਜੀ, ਬਿਲਕੁਲ ਰਾਹਤ ਮਿਲਿਆ, ਬਿਲਕੁਲ ਸਕੂਨ ਆ ਗਿਆ।
ਗੱਡੀ ਦੇਖ ਕੇ ਸਕੂਨ ਜਾ ਗਿਆ? ਜੇ ਕਿਸੇ ਹੋਰ ਮਿੱਤਰ ਪਿਆਰੇ ਨੇ ਰਾਹਤ ਲੈਣੀ ਆ, ਸਕੂਨ ਲੈਣਾ, ਵਧੀਆ ਗੱਡੀ ਲੈਣੀ ਆ
ਮੈਂ ਕਹਿੰਦਾ ਵੀ ਮਿੱਤਰ ਪਿਆਰਿਓ, ਜੇ ਤੁਸੀਂ ਸਸਤੇ ਰੇਟਾਂ 'ਚ ਤੇ ਵਧੀਆ ਚੀਜ਼ ਵਧੀਆ ਚੀਜ਼ ਲੈਣੀ ਹੈ ਤਾਂ ਜ਼ਰੂਰ ਬਾਈ ਜੀ ਹੋਰਾਂ ਕੋਲ,
ਤੇ ਵਧੀਆ ਚੀਜ਼ ਤੇ ਵਧੀਆ ਬੰਦਿਆਂ ਕੋਲੇ।
ਆ ਪੀਬੀ ਤੇਰਾਂ ਵਾਲਿਆਂ ਕੋਲੇ ਪਹੁੰਚੋ।
ਬਿਲਕੁਲ ਵਧੀਆ ਬੰਦਾ, ਵਿਜ਼ਿਟ ਕਰੋ।
ਆਏ ਹਾਏ, ਬਾਈ ਦਾ ਉੱਪਰ ਦੀ ਜੀ ਕਰਦਾ, ਕਹਿੰਦਾ ਮੈਂ ਉੱਪਰ ਦੀ ਹੋ ਕੇ ਬੋਲਾਂ।
ਹਾਂ, ਪੀਬੀ ਤੇਰਾਂ ਵਾਲਿਆਂ ਕੋਲੇ ਪਹੁੰਚੋ ਬਾਈ।
ਕਿਵੇਂ ਲੱਗੀ ਕਾਰ ਬਾਈ? ਲਓ ਵੀ ਮਿੱਤਰੋ, ਹੁਣ ਤੁਹਾਡਾ ਕੰਮ ਆ ਤੇ ਬਾਈ ਹੋਰਾਂ ਨੇ ਤੇ ਮੈਸੇਜ ਲਾਤਾ।
ਇਹ ਇਹ ਬਾਈ ਜੀ ਆਪਣੇ ਤੋਂ ਮੋਗੇ ਤੋਂ ਨੇ।
ਇਹ ਬਾਈ ਮੋਗੇ ਤੋਂ ਆ।
ਹਾਂਜੀ
ਠੀਕ ਆ ਬਾਈ।
ਹਾਂਜੀ ਹਾਂਜੀ ਹਾਂਜੀ।
ਹਾਂਜੀ।
ਤੇ ਹਾਂ ਬਾਈ, ਕਿਵੇਂ ਲੱਗੀ?
ਬਹੁਤ ਵਧੀਆ ਵੀ, ਬਹੁਤ ਵਧੀਆ।
ਓਕੇ ਆ।
ਓਕੇ ਜੀ।
ਬੰਦੇ ਬਾਰਡਰ ਵਾਲੇ ਨੇ, ਪੂਰੇ ਓਕੇ ਨੇ, ਜਮਾ ਐਨ ਬਣੇ ਹੋਏ ਨੇ।